ਇੱਥੇ ਡੂੰਘਾ ਹੀ।
ਲੈ ਵੀ ਜਵਾਨੋ, ਇੱਕ ਆ ਖੋਲੋ।
ਹਾਂ।
ਇਹ ਊਂ ਮੈਂ ਕਹਿ ਤਾ ਚਾਰ ਤਰਪਾਲਾਂ ਹੀ ਦੋ।
ਤਾਰਾਂ ਧਿਆਨ।
ਇਹ ਇੱਕ ਤਰਪਾਲ ਹੈ ਨਾ, ਇਹ ਵੱਡੀ ਲੱਗਦੀ ਨਾ।
ਤਾਰ।
ਇਹ ਵੀ ਬਣਾ ਕੇ ਪਾ ਗਿਆ ਵੀਡੀਓ।
ਚਾਰਾਂ ਗੱਟਿਆਂ ਵਾਲੀ।
ਹੈ।
ਪਾ ਪਾ। ਚਾਰਾਂ ਗੱਟਿਆਂ ਵਾਲੀ। ਨਹੀਂ ਬਣੀ ਪਈ ਦਾਰੂ।
ਆਵੇ ਗੁੜ ਪਿਆ।
ਛੱਡ ਕਰ ਦਿੱਤਾ।
ਕਿੰਨਾ ਕੁ?
ਤਰਪਾਲ ਹੋ ਰਹੀ ਜੀ।
ਰੱਖ ਲਾ ਜੇ ਇੱਕ ਡੰਗਰਾਂ ਦੇ ਤੇ।
ਗਿੱਲਾ ਹੋ ਗਿਆ।
ਨਹੀਂ ਨਹੀਂ, ਲੈ ਗਿੱਲਾ।
ਓਏ ਬਾਹਰ ਕੱਢ ਕੇ ਰੋੜ੍ਹੀਂ, ਬਾਹਰ ਕੱਢ ਕੇ।
ਬਾਹਰ ਕੱਢ ਦੀ।
ਹਾਂ, ਬਾਹਰ ਕੱਢ ਕੇ ਰੋੜ੍ਹੀਂ।
ਆਓ ਜਨਾਬ, ਉੱਥੇ ਅੱਗੇ ਆਓ।
ਬਸ ਦੇ ਫੋਟੋ ਆ ਗਈ। ਉਹ ਜਿਹੜੀਆਂ ਤੇ ਦੋ ਆ, SHO ਸਾਹਿਬ ਆਏ ਹੋਏ।
ਹਾਂਜੀ, ਉਹ ਵੇ ਉਧਰ ਹੀ ਪਾੜਤੀਆਂ ਦੋ, ਇੱਕ ਉਹ ਹੋ ਗਈ ਗਲੀ ਕਾ।
ਪੰਜ ਤਰਪਾਲਾਂ ਜੀ।
ਪਾੜ ਗਈ।
ਦੋ ਪਾੜ ਦਿਓ ਜੀ।
ਪਾੜ ਓਏ, ਪਾੜੋ, ਇੱਥੋਂ ਪਾਟੀ ਸੀ।
ਬਾਹਰ ਕੱਢ ਕੇ ਰੋੜ੍ਹਣੀ ਹੈ।
ਤੇ ਦੋ ਤਰਪਾਲਾਂ।
ਲਾਜੋ।
ਦੇਖੀ ਗੱਲ ਬਣਾਈ ਕਰਦੇ ਸਰ।
ਆ ਗਏ, ਆ ਗਏ, ਤੁਹਾਡੇ ਵੱਲ ਵੀ ਆਉਣੇ ਆ। ਆ ਗਏ, ਆ ਗਏ। ਚੱਕ ਦੇ ਪੁੱਤ ਮਗਰੋਂ। ਕਿੰਨੀਆਂ? ਚਾਰ ਤਰਪਾਲਾਂ?
ਚਾਰ ਹੋ ਗਈ।
ਉਹ ਸਿੱਧਾ ਗੋੜੀ ਪਾ ਵਾ।
ਇਹ ਗੱਟੇ ਚਾਰ ਚਾਰ ਗੱਟੇ ਪਾਉਂਦੇ ਆ ਜੀ।
ਹਾਂਜੀ, ਕੱਲ੍ਹ ਅਸੀਂ ਮਿਤੀ 25/8/22 ਨੂੰ ਐਕਸਾਈਜ਼ ਮਹਿਕਮੇ ਦੇ ਸਮੇਤ ਸਾਡੀ ਪੁਲਿਸ ਪਾਰਟੀ ਦੇ ਪਿੰਡ ਸ਼ੀਰੇ ਵਾਲੇ ਦੇ ਵਿੱਚ ਰੇਡ ਕੀਤੀ ਸੀ। ਦਰਿਆ ਦੇ ਬੰਨ੍ਹ ਤੇ ਜਿਹੜੇ ਨਾਮਾਲੂਮ ਵਿਅਕਤੀਆਂ ਨੇ ਜਿਹੜੀਆਂ ਤਰਪਾਲਾਂ 'ਚ ਦਾਰੂ ਨਜਾਇਜ਼ ਪਾਈ ਹੋਈ ਸੀ ਤੇ ਉਹਦੀ ਅੱਠ ਤਰਪਾਲਾਂ ਬਰਾਮਦ ਕੀਤੀਆਂ ਤੇ ਨਾਲ ਹੀ ਮੌਕੇ ਤੇ ਨਸ਼ਟ ਕਰਾਈਆਂ ਗਈਆਂ ਜੀ। ਤੇ ਇੱਕ ਤਰਪਾਲ 'ਚ ਕਰੀਬ 1000 ਲੀਟਰ ਦੇ ਨੇੜੇ ਲਾਹਣ ਸੀਗੀ। ਕੁੱਲ ਅਸੀਂ 8000 ਲੀਟਰ ਦੇ ਲਾਹਣ ਦੇ ਬਰਾਮਦ ਕੀਤੀ ਹੈ ਤੇ ਦੋਸ਼ੀਆਂ ਦੀ ਤਲਾਸ਼ 'ਚ ਸਾਡੀ ਪਾਰਟੀ ਲੱਗੀ ਹੋਈ ਹੈ। ਜਦ ਮਿਲ ਜੇ ਨਾਮਜ਼ਦ ਕਰਕੇ ਤੇ ਅਰੈਸਟ ਕਰਾਂਗੇ।